ਇਹ ਘਰ ਦਾ ਬਹੁਤ ਨੁਕਸਾਨ ਹੋ ਗਿਆ ਸੀਗਾ ਪਿਛਲੀ ਵਾਰ, ਇਹ ਘਰ ਦੇ ਵਿੱਚ ਪਾਣੀ ਵੜ ਗਿਆ ਸੀਗਾ। ਇਸ ਵਾਰ ਦੁਬਾਰਾ ਤੋਂ ਇਹੀ ਡਰ ਸਤਾਉਣ ਲੱਗਾ ਕਿ ਕਿਤੇ ਦੁਬਾਰਾ ਉਹ ਹਾਲਾਤ ਨਾ ਬਣ ਜਾਣ। ਬਾਈ ਜੀ, ਕੀ ਲੱਗ ਰਿਹਾ ਇਸ ਵਾਰ ਹਾਲਾਤ ਕੀ ਨਜ਼ਰ ਆਉਂਦੇ ਨੇ?
ਹਾਲਾਤ ਮਾੜੇ ਹੀ ਆ ਵੀਰ।
ਹਾਂ
ਵੇਖ ਹੀ ਰਹੇ ਜੇ ਸਾਰਾ ਜਿਹੜਾ ਜਾ ਰਿਹਾ ਦਰਿਆ, ਇਹ ਉੱਥੋਂ ਪਾਣੀ ਸਿਮ ਕੇ ਬਾਹਰ ਆ ਰਿਹਾ।
ਹਾਂ
ਕਿਸੇ ਵੀ ਟਾਈਮ ਤੇ ਉਹ ਬੰਨ੍ਹ ਟੁੱਟ ਸਕਦਾ। ਸਾਨੂੰ ਕੋਈ ਆਸ ਨਹੀਂ ਵੀ ਇਹ ਦਰਿਆ ਸਾਨੂੰ ਇੱਥੇ ਬੈਠੀ ਵੀ ਰਹਿਣ ਦੇਗਾ।
ਜਿੱਥੋਂ ਅ, ਟੁੱਟਿਆ ਸੀਗਾ ਉਹ ਪੱਕਾ ਹੋਇਆ ਬੰਨ੍ਹ ਕਿ ਨਹੀਂ?
ਅਜੇ ਨਹੀਂ ਹੋਇਆ ਪਤਾ ਅਜੇ।
ਕਿੰਨੀ ਦੂਰ ਹੈ ਦਰਿਆ ਤੁਹਾਡੇ ਤੋਂ?
ਦਰਿਆ ਸਾਡੇ ਤੋਂ ਵੀਰ ਕਿਲੋਮੀਟਰ ਹੈਗਾ।
ਇਹ ਫਸਲ ਕਿਵੇਂ ਹੁੰਦੀ ਹੈ?
ਫਸਲ ਹੋਈ ਨਹੀਂ ਵੀਰ, ਡੇਢ ਸਾਲ ਹੋ ਚੱਲਿਆ।
ਅੱਛਾ।
ਤੀਜੀ ਫਸਲ ਆ ਗਈ, ਕੋਈ ਵੀ ਨਹੀਂ ਫਸਲ ਹੋਈ।
ਪਿਛਲੇ ਸਾਲ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਸਭ ਤੋਂ ਵੱਧ ਮਾਰ ਦੁਆਬੇ ਦੇ ਪਿੰਡਾਂ ਦੇ ਵਿੱਚ ਪਈ ਸੀਗੀ। ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਨੁਕਸਾਨ ਹੋਇਆ ਸੀਗਾ। ਜਿਵੇਂ ਹੀ ਉਹ ਮਹੀਨੇ ਦੁਬਾਰਾ ਆਉਣੇ ਸ਼ੁਰੂ ਹੋ ਗਏ ਨੇ, ਜਿਵੇਂ ਬਰਸਾਤਾਂ ਦੁਬਾਰਾ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਲੋਕਾਂ ਨੂੰ ਦੁਬਾਰਾ ਤੋਂ ਡਰ ਸਤਾਉਣਾ ਸ਼ੁਰੂ ਹੋ ਗਿਆ ਕਿ ਕਿਤੇ ਪਿਛਲੇ ਸਾਲ ਵਾਲੇ ਦੁਬਾਰਾ ਤੋਂ ਹਾਲਾਤ ਨਾ ਬਣ ਜਾਣ, ਕਿਉਂਕਿ ਪਿਛਲੇ ਸਾਲ ਜਿਹੜੀ ਮਾਰ ਪਈ ਹੈ ਉਸਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਤਾਂ ਜਿਸ ਇਲਾਕੇ ਦੇ ਵਿੱਚ ਇੱਥੇ ਅਸੀਂ ਖੜੇ ਹਾਂ ਤਾਂ ਸਭ ਤੋਂ ਵੱਧ ਇੱਥੇ ਮਾਰ ਪਈ ਸੀਗੀ। ਤਾਂ ਪਿਛਲੇ ਸਾਲ ਜੋ ਹਾਲਾਤ ਬਣੇ ਸੀਗੇ ਉਸ ਤੋਂ ਬਾਅਦ ਅਜੇ ਤੱਕ ਹਾਲਾਤ ਠੀਕ ਨਹੀਂ ਹੋਏ। ਦੁਬਾਰਾ ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ ਕਿ ਸਾਰੇ ਪਾਸੇ ਰੇਤਾ ਹੀ ਰੇਤਾ, ਰੇਗਿਸਤਾਨ ਇੱਕ ਕਿਸਮ ਦੇ ਨਾਲ ਇੱਥੇ ਬਣਿਆ ਹੋਇਆ, ਵੱਡੇ ਵੱਡੇ ਟੋਏ ਇੱਥੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵਿੱਚ ਇਹ ਘਰ ਫਸੇ ਹੋਏ ਨੇ। ਤਾਂ ਇਹਨਾਂ ਘਰਾਂ ਦੇ ਵਿੱਚ ਆਉਣ ਦੇ ਲਈ ਅ, ਕੋਈ ਸਿੱਧਾ ਰਸਤਾ ਨਹੀਂ ਆਉਂਦਾ, ਕਿਉਂਕਿ ਰਾਹ ਟੁੱਟ ਚੁੱਕੇ ਨੇ ਔਰ ਅ, ਬ- ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਪਰ ਕਈ ਕਈ ਫੁੱਟ ਰੇਤ ਚੜ੍ਹ ਚੁੱਕੀ ਆ ਔਰ ਟਿੱਬੇ ਰੇਤ ਦੇ ਬਣ ਚੁੱਕੇ ਨੇ। ਤਾਂ ਇਹ ਘਰ ਦਾ ਬਹੁਤ ਨੁਕਸਾਨ ਹੋ ਗਿਆ ਸੀਗਾ ਪਿਛਲੀ ਵਾਰ, ਇਹ ਘਰ ਦੇ ਵਿੱਚ ਪਾਣੀ ਵੜ ਗਿਆ ਸੀਗਾ। ਇਸ ਵਾਰ ਦੁਬਾਰਾ ਤੋਂ ਇਹੀ ਡਰ ਸਤਾਉਣ ਲੱਗਾ ਕਿ ਕਿਤੇ ਦੁਬਾਰਾ ਉਹ ਹਾਲਾਤ ਨਾ ਬਣ ਜਾਣ। ਤਾਂ ਮਾਤਾ ਜੀ, ਅ, ਮੈਨੂੰ ਲੱਗਦਾ ਦੁਬਾਰਾ ਚੇਤੇ ਆਉਣਾ ਸ਼ੁਰੂ ਹੋ ਗਿਆ ਹੋਊਗਾ ਕਿ ਦੁਬਾਰਾ ਬਰਸਾਤਾਂ ਆਉਣੀਆਂ ਨੇ।
ਹਾਂ ਹਾਂ, ਫੇਰ ਹੋ ਗਿਆ ਥੋੜਾ ਤੇ। ਹਾਂ ਹਾਂ, ਹੋ ਗਿਆ।
ਕੀ ਹਾਲਾਤ ਬਣ ਗਏ ਸੀਗੇ ਪਿਛਲੇ ਸਾਲ?
ਹਾਂ, ਬੜੇ ਬੜੇ ਬੜਾ ਪਾਣੀ ਆਇਆ ਪੁੱਤ, ਮਸਾਂ ਬਚਿਆ ਪਾਣੀ ਤਾਂ ਇੱਥੋਂ ਤਾਈਂ ਲੱਗਾ ਰਿਹਾ ਸਾਰੇ।
ਹੂੰ ਹਾਂ
ਹਾਂ, ਤੇ ਪਾਣੀ ਦਾ ਡੰਗਰ ਤਾਂ ਥੱਲੇ ਹੀ ਰਹੇ ਸਾਰੇ ਪਾਣੀ 'ਚ ਹੀ।
ਹੂੰ
ਤੇ ਝੋਨੇ ਜਿਹੜੇ ਉਹ ਮਾਰੇ ਗਏ ਉਦਾਂ ਹੀ ਤਿੰਨ ਸੌ।
ਹਾਂ। ਆਲੇ ਦੁਆਲੇ ਸਾਰੇ ਅਜੇ ਵੀ ਰੇਤਾ ਹੈ, ਪਾਣੀ ਹੈ।
ਹਾਂ, ਆਹ ਰੇਤਾ ਬੜੀ ਆ, ਰੇਤਾ ਵੇਖ ਕਿੱਦਾਂ ਰੇਤਾ ਬੜੀ, ਤੋੜੇ ਵੱਜੇ ਜਿਹੜੇ ਲਾ ਲਾ ਕੇ।
ਹਾਂ ਹੂੰ ਹੂੰ ਐਤਕੀ ਕੀ ਲੱਗਦਾ, ਡਰ ਸਤਾਉਂਦਾ ਕਿ ਕਿਤੇ ਦੁਬਾਰਾ ਪਾਣੀ ਨਾ ਆ ਜੇ?
ਅੱਛਾ, ਤੇ ਉਹੀ ਆਖਣ ਡਏ ਤੇ ਪਾਣੀ ਫੇਰ ਨਾ ਆ ਜੇ।
ਹਾਂ।
ਆਹੋ,
ਜਿੱਥੋਂ ਅ, ਟੁੱਟਿਆ ਸੀਗਾ ਉਹ ਪੱਕਾ ਹੋਇਆ ਬੰਨ੍ਹ ਕਿ ਨਹੀਂ?
ਅਜੇ ਨਹੀਂ ਹੋਇਆ ਪਤਾ ਅਜੇ ਅਜੇ ਵੀ ਸਿੰਮਦਾ ਆਂਦੇ।
ਅੱਛਾ। ਹੂੰ ਕੀ ਤਸਵੀਰ ਸੀਗੀ ਪਿਛਲੇ ਸਾਲ ਜਦੋਂ ਇੱਥੇ ਪਾਣੀ ਆ ਗਿਆ, ਇਹ ਪੂਰਾ ਘਰ ਡੁੱਬ ਗਿਆ ਸੀਗਾ?
ਹੂੰ। ਹਾਂ, ਘਰ ਡੁੱਬਾ ਹੀ ਹਿਸਾਬ ਨਾਲ ਤੇ।
ਹਾਂ।
ਹਾਂ, ਡੁੱਬੇ ਜੀ ਬੈਠੇ ਰਹੇ ਤੇ।
ਅੱਛਾ।
ਹਾਂ, ਦਾਲੇ ਦਾਲੇ ਪਾਣੀ ਸੀ, ਲੰਘਣਾ ਕਿੱਥੋਂ ਦੀ ਫੇਰ ਪੁੱਤ।
ਹਾਂ, ਇੱਥੇ ਰਹੇ ਤੁਸੀਂ ਪੂਰਾ ਸਮਾਂ?
ਹਾਂ, ਹੋਰ ਇੱਥੇ ਹੀ ਰਹੇ ਤੇ।
ਹਾਂ।
ਹਾਂ,
ਹੁਣ ਫਿਰ ਫਸਲ ਫਸਲ ਹੁੰਦੀ ਹੈ ਕੋਈ?
ਨਾ ਫਸਲ ਕਿੱਥੇ ਹੁੰਦੀ, ਫਸਲਾਂ ਤਾਂ ਉਦਾਂ ਹੀ ਮਾਰੀਆਂ ਗਈਆਂ ਆਪਣੀਆਂ ਤੇ।
ਹਾਂ। ਤਾਂ ਕਿਵੇਂ ਤੁਸੀਂ ਡੰਗਰਾਂ ਦੇ ਲਈ ਚਾਰਾ ਵਗੈਰਾ ਕਿੱਦਾਂ ਕੀਤਾ ਫਿਰ?
ਏਦਾਂ ਹੀ ਆਉਂਦਾ ਰਿਹਾ, ਮ- ਤੂੜੀ ਤਾੜੀ ਪਾਉਂਦੇ ਰਹੇ ਸੁੱਕੀ ਸਾਕੀ ਤੇ ਜਿੱਦਾਂ ਲੱਗਦੇ ਗਏ ਏਦਾਂ ਹੀ ਵਿਚਾਰੀਆਂ ਨੂੰ।
ਹਾਂ ਹੂੰ ਬਾਈ ਜੀ, ਕੀ ਲੱਗ ਰਿਹਾ ਇਸ ਵਾਰ ਹਾਲਾਤ ਕੀ ਨਜ਼ਰ ਆਉਂਦੇ ਨੇ?
ਹਾਲਾਤ ਮਾੜੇ ਹੀ ਆ ਵੀਰ।
ਹਾਂ
ਪਹਿਲੋਂ ਰੇਤਾ ਦਸ ਦਸ ਫੁੱਟ ਤੇ ਪਹਿਲੋਂ ਪਈ ਆ, ਤੇ ਗਾਂਹ ਹੁਣ ਫੇਰ ਬੰਨ੍ਹ ਅਜੇ ਮਾੜਾ ਹੀ ਆ।
ਹਾਂ ਹੂੰ
ਹਾਲਾਤ ਅੱਗੇ ਪਾਣੀ ਘਰੇ ਵੜ ਗਿਆ ਸਾਰੇ, ਪਿੱਛੋਂ ਬਰਾਂਡਾ ਸੀ, ਉਹ ਵੀ ਡਿੱਗ ਪਿਆ।
ਹਾਂ। ਹਾਂ।
ਸਾਰੀਆਂ ਛੱਤਾਂ ਸਾਰੀਆਂ ਬੈਠੀਆਂ ਅੰਦਰੋਂ।
ਅੱਛਾ।
ਤੇ ਤੂੜੀ ਤੰਦ ਵੀ ਆ ਵੀ ਗਲ ਗਿਆ ਤੇ ਹੁਣ ਫੇਰ ਮੰਗ ਮੁੰਗ ਕੇ ਲਿਆ ਲਿਆ ਤੇ ਨਹੀਂ, ਮਾੜੀ ਹਾਲਾਤ।
ਹਾਂ। ਹੂੰ। ਆਲੇ ਦੁਆਲੇ ਸਾਰੇ ਰੇਤਾ ਹੀ ਰੇਤਾ ਤੁਹਾਡੇ ਨਜ਼ਰ ਆ ਰਹੀ ਹੈ ਇੱਥੇ।
ਰੇਤਾ ਹੀ ਵੀਰ, ਸਾਰੇ ਰੇਤਾ ਪੈ ਗਈ, ਦਸ ਦਸ ਫੁੱਟ, ਅੱਠ ਅੱਠ ਫੁੱਟ।
ਹਾਂ। ਤਾਂ ਕਿਵੇਂ ਫਸਲ ਕਿਵੇਂ ਹੁੰਦੀ ਹੈ?
ਫਸਲ ਹੋਈ ਨਹੀਂ ਵੀਰ, ਡੇਢ ਸਾਲ ਹੋ ਚੱਲਿਆ। ਤੀਜੀ ਫਸਲ ਆ ਗਈ, ਕੋਈ ਵੀ ਨਹੀਂ ਫਸਲ ਹੋਈ।
ਅੱਛਾ। ਹੂੰ।
ਤੇ ਸਬਜ਼ੀ ਨਹੀਂ ਘਰੇ ਲਾਉਣ ਜੋਗੀ ਹੁੰਦੀ। ਤੇ
ਕਿੰਨੀ ਜ਼ਮੀਨ ਆ ਤੁਹਾਡੀ ਇੱਥੇ?
ਸਾਡੇ ਤੋਂ ਪੰਜ ਪੰਜ ਕਿੱਲੇ ਥਾਂ ਵਾ, ਦੋ ਘਰ ਅਸੀਂ।
ਅੱਛਾ। ਹਾਂ, ਤਾਂ ਸਾਰੀ ਤੇ ਰੇਤਾ?
ਸਾਰੀ ਤੇ ਰੇਤਾ ਵੀਰ।
ਕਿਵੇਂ ਗੁਜ਼ਾਰਾ ਕੀਤਾ ਫਿਰ ਇਸ ਵਾਰ, ਖਾਧਾ ਕਿਵੇਂ, ਕਿਵੇਂ ਫਸਲ ਉਗਾਈ?
ਗੁਜ਼ਾਰਾ ਵੀ ਕੋਈ ਨਹੀਂ, ਫਸਲ ਤੇ ਕੋਈ ਨਹੀਂ ਹੋਈ, ਡੇਢ ਸਾਲ ਹੋ ਗਿਆ।
ਹਾਂ।
ਗੁਜ਼ਾਰਾ ਇਸ ਤਰ੍ਹਾਂ ਹੀ ਆ, ਦੁੱਧ ਦੱਧ ਤੋਂ ਹੀ, ਡੰਗਰਾਂ ਡੁੰਗਰਾਂ ਤੋਂ ਹੀ, ਮਾੜਾ ਮੋਟਾ ਹੀ।
ਹਾਂ। ਅੱਛਾ। ਹੂੰ। ਇੱਥੋਂ ਕਿੰਨੀ ਦੂਰ ਹੈ ਦਰਿਆ ਤੁਹਾਡੇ ਤੋਂ?
ਦਰਿਆ ਸਾਡੇ ਤੋਂ ਵੀਰ ਕਿਲੋਮੀਟਰ ਹੈਗਾ।
ਹਾਂ। ਇਹ ਸਾਹਮਣੇ ਤਾਂ ਸਾਰਾ ਐਂ ਲੱਗਦਾ ਕਿ ਜਿਵੇਂ ਦਰਿਆ ਹੀ ਆ ਸਾਹਮਣੇ। ਇਹ ਕੀ ਖੇਤ ਸੀਗੇ ਇਹ ਪਹਿਲਾਂ?
ਇਹ ਸਾਰੇ ਖੇਤ ਵੀਰ।
ਅੱਛਾ।
ਇਹ ਦਰਿਆ ਹੁਣ ਬੰਨ੍ਹ ਟੁੱਟਣ ਨਾਲ ਹੀ ਦਰਿਆ ਪਿਆ।
ਅੱਛਾ।
ਇਹਦੇ ਨਾਲ ਹੀ।
ਤੇ ਜਿਹੜਾ ਬੰਨ ਪਿਛਲੀ ਵਾਰੀ ਟੁੱਟਾ ਸੀਗਾ ਉਹ ਮਜ਼ਬੂਤ ਕਰ ਦਿੱਤਾ ਗਿਆ ਐਤਕੀ ਪ੍ਰਸ਼ਾਸਨ ਵੱਲੋਂ?
ਨਹੀਂ ਵੀਰ, ਮਜ਼ਬੂਤ ਨਹੀਂ ਗਾ।
ਹਾਂ।
ਇਹਦੇ ਇੱਕ ਦੋ ਸਟੱਡ ਲੱਗੇ ਆ, ਜ਼ਿਆਦਾ ਸਟੱਡ ਚਾਹੀਦੇ ਆ, ਇੱਕ ਦੋ ਹੀ ਲਵਾਏ ਆ।
ਹਾਂ। ਅੱਛਾ।
ਜ਼ਿਆਦਾ ਮੁੜ ਕੇ ਉੱਥੇ ਲੱਗੇ ਨਹੀਂ, ਮਿੱਟੀ ਮੁੱਟੀ ਪੈਣ ਵਾਲੀ ਆ।
ਹੂੰ।
ਮਾੜਾ ਹੀ ਬੰਨ੍ਹ।
ਕੀ ਪ੍ਰਬੰਧ ਫਿਰ ਇਸ ਵਾਰ ਕੋਈ ਹੈ?
ਨਹੀਂ, ਪ੍ਰਬੰਧ ਨਹੀਂ ਕੋਈ ਵੀ ਹੈਗਾ।
ਹੂੰ।
ਸਰਕਾਰ ਤੇ ਪਹੁੰਚੀ ਨਹੀਂ ਉੱਥੇ।
ਹੂੰ।
ਪਿੰਡ ਪੁੰਡ ਵਾਲਿਆਂ ਨੇ ਸਟੱਡ ਲਵਾਏ ਇੱਕ ਦੋ ਤੇ ਮਿੱਟੀ ਮੁੱਟੀ ਪਵਾਈ ਆ।
ਹਾਂ। ਹੂੰ।
ਸਰਕਾਰ ਦਾ ਨਹੀਂ ਕੋਈ ਬੰਦਾ ਵੀ ਆਇਆ
ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਕਿ ਹੋ ਗਿਆ?
ਇੱਥੇ ਕਰੇ।
ਹਾਂ।
ਸਾਡਾ ਨੁਕਸਾਨ ਵੀਰ ਹੋ ਗਿਆ ਘੱਟੋ ਘੱਟ ਦਸ ਕਿੱਲੇ ਥਾਂ ਵਾ ਤੇ ਤਿੰਨ ਦੋ ਡੇਢ ਸਾਲ ਹੋ ਚੱਲਿਆ ਦੋ ਤੇ ਕੋਈ ਫਸਲ ਨਹੀਂ ਹੋਈ।
ਹਾਂ। ਹੂੰ।
ਵੀ ਦਸ ਲੱਖ ਦਾ ਨੁਕਸਾਨ ਹੋ ਗਿਆ ਘੱਟੋ ਘੱਟ ਫਸਲ ਦਾ ਹੀ।
ਹੂੰ। ਇਹ ਤਾਂ ਜਦੋਂ ਹਨੇਰੀ ਚੱਲਦੀ ਹੋਣੀ, ਮੈਨੂੰ ਲੱਗਦਾ ਰੇਤਾ ਵੀ ਉੱਡ ਉੱਡ ਕੇ ਰਹੀ ਹੁੰਦੀ ਹੋਣੀ ਤੁਹਾਡੇ।
ਰੇਤਾ ਬਹੁਤ ਜ਼ਿਆਦਾ ਵੀਰ, ਦੋ ਦੋ ਫੁੱਟ ਚੜ੍ਹ ਜਾਂਦੀ ਆ ਤੇ।
ਅੱਛਾ।
ਆਹੋ।
ਮਾਤਾ ਜੀ, ਤੁਸੀਂ ਤਾਂ ਲੰਬਾ ਸਮੇਂ ਤੋਂ ਇੱਥੇ ਰਹਿੰਦੇ ਹੋ, ਕਦੇ ਪਹਿਲਾਂ ਇਹੋ ਜਿਹੇ ਹਾਲਾਤ ਬਣੇ ਸੀਗੇ?
ਪਹਿਲਾਂ ਪਤਾ ਆਉਂਦਾ ਰਿਹਾ, ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਆਉਣਾ ਤਾਂ ਲੱਥ ਜਾਣਾ ਛੇਤੀ, ਤਾਂ ਐਤਕੀ ਤੇ ਪਾਣੀ ਨੇ ਹੱਦ ਹੀ ਕਰਤੀ।
ਹਾਂ।
ਜੇ ਪਹਿਲੋਂ ਆਇਆ ਨਾ ਪਾਣੀ ਜਿਹੜਾ, ਉਹ ਛੇਤੀ ਲੱਥ ਗਿਆ, ਝੋਨੇ ਵੀ ਨੰਗੇ ਹੋ ਗਏ ਸੀ।
ਹਾਂ।
ਤੇ ਜਿਹੜਾ ਮਗਰੋਂ ਆਇਆ ਇਹਨੇ ਤਾਂ ਬਸ ਇਹਨੇ ਤੇ ਹੱਦ ਹੀ ਕਰਤੀ ਇਹਨੇ ਪਾਣੀ।
ਅੱਛਾ। ਹਾਂ। ਅੱਛਾ।
ਇਹਦੇ ਤੇ ਕੋਠੇ ਕਾਠੇ ਸਭ ਹੋਏ ਕੀ ਬਣੇ ਕੋਠਿਆਂ ਦਾ ਹਾਲ, ਗੁੱਠਾਂ ਡਿੱਗੀਆਂ।
ਹਾਂ। ਇਹ ਤਾਂ ਨੀਹਾਂ ਵੀ ਕਮਜ਼ੋਰ ਹੋ ਗਈਆਂ ਹੋਣੀਆਂ ਨੇ।
ਹੋਰ ਨੀਹਾਂ ਕਮਜ਼ੋਰ ਹੋ ਗਈਆਂ ਸਾਡੀਆਂ ਤੇ।
ਹਾਂ।
ਹੁਣ ਚੋਂਦੇ ਆ ਹਿਸਾਬ ਨਾਲ, ਮੀਂਹ ਜੋ ਪੈਂਦਾ ਮਗਰੋਂ ਆਉਂਦਾ ਤਾਂ ਪਹਿਲਾਂ ਚੋਣ ਲੱਗ ਪੈਂਦੇ।
ਹੂੰ। ਤੁਹਾਨੂੰ ਕੋਈ ਮੁਆਵਜ਼ਾ ਮਿਲਿਆ ਜਿੰਨਾ ਨੁਕਸਾਨ ਹੋਇਆ?
ਕੋਈ ਨਹੀਂ ਮਿਲਿਆ ਪੁੱਤ, ਨਾ ਇੱਥੋਂ ਲਾ ਲੂਗਾ ਫੋਟੋ ਲੈ ਜਾਂਦੇ ਤੇ ਕੋਈ ਨਹੀਂ ਅਜੇ ਮਿਲਿਆ।
ਹਾਂ। ਅੱਛਾ।
ਹਾਂ, ਜਿਹੜੀ ਗੱਲ ਹੈ।
ਬਾਈ ਜੀ, ਕਿਤੋਂ ਕੋਈ ਹੋਈ ਨਹੀਂ ਸਹਾਇਤਾ?
ਹਾਂ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਵੀਰ, ਕੋਈ ਨਹੀਂ।
ਅੱਛਾ।
ਨਾ ਖਰਾਬਾ, ਅੱਗੇ ਖਰਾਬਾ ਵੀ ਮਿਲ ਜਾਂਦਾ ਵੀਰ,
ਫੋਟੋ ਦੋ ਤਿੰਨ ਲਾ ਲੂ ਕੇ ਲੈ ਗਏ ਇੱਥੋਂ, ਆਉਂਦੇ ਰਹੇ।
ਹਾਂ।
ਐਤਕੀ ਖਰਾਬਾ ਵੀ ਨਹੀਂ ਮਿਲਿਆ।
ਐਤਕੀ ਮੁਆਵਜ਼ਾ ਮਿਲਿਆ
ਚੱਲ
ਨਹੀਂ ਮਿਲਿਆ, ਨਹੀਂ ਮਿਲਿਆ ਵੀਰ।
ਨਹੀਂ ਤੁਹਾਨੂੰ ਫਸਲ ਦਾ ਵੀ? ਅੱਛਾ।
ਹਾਂ,
ਇਹ ਤਾਂ ਫਿਰ ਦਸ ਕਿੱਲੇ ਜ਼ਮੀਨ ਹੈ, ਉਹਦੇ ਤੋਂ ਹੀ ਬੰਦੇ ਨੇ ਗੁਜ਼ਾਰਾ ਕਰਨਾ ਹੁੰਦਾ, ਉਹੀ ਰੇਤਾ ਦੇ ਥੱਲੇ ਆਈ ਹੋਈ।
ਰਾਸ਼ਨ ਪਾਣੀ ਮਾੜਾ ਮੋਟਾ ਦੇ ਜਾਣਾ ਕਿਸੇ ਨੇ, ਪਾਣੀ ਧਾਣੀ ਉਹਨਾਂ ਦਾ।
ਹੁਣ ਇਹਨੂੰ ਬਦਲਦੇ ਪਏ ਹੋ, ਕਰ ਕਰ ਰਹੇ ਹੋ ਇਹਨਾਂ ਨੂੰ ਠੀਕ?
ਨਹੀਂ ਵੀਰ, ਖਰਚਾ ਨਹੀਂ ਹੈਗਾ, ਬਦਲਾਂ ਕਿਸ ਤਰ੍ਹਾਂ?
ਹਾਂ।
ਲੱਖ ਲੱਖ ਰੁਪਈਆ ਦੇ ਸੱਤਰ ਅੱਸੀ ਹਜ਼ਾਰ ਲੱਗਦਾ ਕਿੱਲੇ ਤੇ, ਬਦਲਿਆ ਨਹੀਂ ਜਾਣਾ।
ਹੂੰ। ਹਾਂ।
ਖਰਚਾ ਹੈਗਾ ਨਹੀਂ ਗਾ, ਟਰੈਕਟਰ ਨਹੀਂ ਹੈਗੇ ਵੱਡੇ, ਟਰੈਕਟਰ ਛੋਟੇ ਆ ਦੋਵੇਂ।
ਹਾਂ। ਅੱਛਾ।
ਟਰੈਕਟਰ ਪਹਿਲੋਂ ਲਵਾਂਗੇ ਦਸ ਲੱਖ ਜਾਂ ਫਿਰ ਹੀ ਬਦਲਿਆ ਜਾਊ।
ਹੂੰ। ਹੂੰ।
ਵਾਕਈ ਬਾਈ ਜੀ, ਤੁਸੀਂ ਪਿਛਲੀ ਵਾਰੀ ਆ ਕੇ ਦੇਖਿਆ ਹੋਊਗਾ ਇੱਥੇ ਜਦੋਂ ਹੜ੍ਹ ਆ ਗਏ ਸੀਗੇ, ਕੀ ਨਜ਼ਰ ਆਉਂਦੀ ਸੀਗੀ ਇੱਥੇ ਸਿਚੁਏਸ਼ਨ?
ਜੀ ਮਹਾਰਾਜ। ਇਹ ਬਿਲਕੁਲ ਜੀ, ਇਹ ਮੇਰੇ ਚਾਚਾ ਜੀ ਦੇ ਲੜਕੇ ਨੇ ਤੇ ਕੋਈ ਆ ਇਹਨਾਂ ਦੀ ਪੈਲੀ ਆ ਤੇ ਆ ਬੈਕ ਸਾਈਡ ਤੇ ਜਿੱਥੇ ਰੇਤਾ ਪਈ ਇਹ ਆਪਣੀ ਪੈਲੀ ਆ।
ਹੂੰ। ਠੀਕ ਹੈ।
ਤੇ ਇੱਥੇ ਜਿਹੜੇ ਹਾਲਾਤ ਸੀਗੇ ਤਕਰੀਬਨ ਸਿਰਫ ਤੇ ਸਿਰਫ ਆ ਇੱਕ ਘਰ ਦੀ ਧੂੜੀ ਕਹਿ ਦਈਏ ਉਹੋ ਹੀ ਨੰਗੀ ਸੀਗੀ, ਬਾਕੀ ਆ ਸਾਰੇ ਪਾਣੀ ਪਾਣੀ ਸੀ।
ਹੂੰ। ਹਾਂ। ਹਾਂ। ਹੂੰ।
ਤੇ ਜੇ ਉਹ ਪਾਣੀ ਲੱਥਾ ਤੇ ਬਾਅਦ ਦੇ ਵਿੱਚ ਸੱਤ ਸੱਤ ਫੁੱਟ ਦਸ ਦਸ ਫੁੱਟ ਰੇਤਾ ਸਾਨੂੰ ਇਹ ਪਿੱਛੇ ਬਿਆਸ ਦਰਿਆ ਛੱਡ ਕੇ ਚਲ ਗਿਆ।
ਹੂੰ। ਹਾਂ। ਅੱਛਾ।
ਤੇ ਉਦੋਂ ਬਾਅਦ ਕੀ ਹੋਇਆ ਵੀ ਅਸੀਂ ਸਰਕਾਰਾਂ ਦੀ ਕੋਈ ਮੰਗ ਕੀਤੀ, ਸਰਕਾਰਾਂ ਨੇ ਥੋੜ੍ਹਾ ਜਿਹਾ ਆਪਣੇ ਪਰਮਿਸ਼ਨ ਦਿੱਤੀ ਰੇਤ ਚੁੱਕਣ ਦੀ, ਤੇ ਉਦੋਂ ਇਹ ਇਹ ਜਗ੍ਹਾ ਤੇ ਪੰਜ ਤੋਂ ਸੱਤ ਫੁੱਟ ਪਾਣੀ ਚੱਲ ਰਿਹਾ ਸੀ ਤੇ ਅਸੀਂ ਉੱਥੇ ਰੇਤ ਕੀ ਚੁੱਕਣੀ ਸੀ।
ਹਾਂ। ਅੱਛਾ।
ਜੇ ਬਾਅਦ ਦੇ ਵਿੱਚ ਹੁਣ ਕੋਈ ਰੇਤ ਉੱਚੇ ਥਾਂ ਤੋਂ ਨੀਵੇਂ ਥਾਂ ਵੀ ਆਪਦੇ ਪਾਉਂਦਾ, ਮਸ਼ੀਨ ਲਾ ਜੇਸੀਬੀ ਲੱਗਦੀ ਆ, ਟਰਾਲੀ ਲੱਗਦੀ ਆ, ਉਹ ਪਤਾ ਨਹੀਂ ਹੁਣ ਉਹਨਾਂ ਨੇ ਸੀ I D ਵਾਲੇ ਬੰਦੇ ਆਪਦੇ ਖੁਦ ਛੱਡੇ ਆ ਕਿਸ ਤਰ੍ਹਾਂ ਵਾ, ਉਹ ਮਸ਼ੀਨ ਅਜੇ ਬਾਅਦ ਚ ਲੱਗਦੀ ਆ, ਉਹ ਪਹਿਲਾਂ ਆ ਕੇ ਇੱਥੇ ਹੂਟਰ ਮਾਰਦੇ ਤੁਰੇ ਆਉਂਦੇ ਆ ਤੇ ਆ ਕੇ ਮਸ਼ੀਨ ਵੀ ਲੈ ਜਾਂਦੇ ਆ ਕਬਜ਼ੇ ਤੇ ਉੱਥੇ ਕਰਦੇ ਆ ਵੀ ਤੁਸੀਂ ਮਾਈਨਿੰਗ ਕਰਦੇ ਜੇ।
ਹਾਂ। ਹਾਂ। ਹੂੰ। ਅੱਛਾ।
ਦੱਸੋ ਵੀ ਅਸੀਂ ਆਪਦੀ ਪੈਲੀ ਜਿਹੜੀ ਮਾਲਕੀਆਂ ਪੈਲੀਆਂ ਉਹਨੂੰ ਖਾਲੀ ਕਰਨ ਦਾ ਵੀ ਨਹੀਂ ਕਰ ਸਕਦੇ। ਜੇ ਹੁਣ ਸਾਡੀਆਂ ਪਿਛਲੀਆਂ ਫਸਲਾਂ ਮਰ ਗਈਆਂ, ਉਹ ਵੀ ਖਰਚੇ ਗਏ ਉਤਰਾ ਗਏ।
ਹਾਂ।
ਦੋ ਵਾਰ ਅਸੀਂ ਝੋਨਾ ਲਾਇਆ ਸੀ, ਉਹ ਖਤਮ ਹੋ ਗਿਆ।
ਹੂੰ। ਹੂੰ।
ਉਦੋਂ ਬਾਅਦ ਦੇ ਵਿੱਚ ਹੁਣ ਸਾਡੇ ਰੇਤ ਪੈ ਗਈ, ਕਣਕ ਨਹੀਂ ਬੀਜੀ ਗਈ, ਕਣਕ ਤੋਂ ਵੀ ਅਸੀਂ ਰਹਿ ਗਏ।
ਹਾਂ। ਹੂੰ।
ਜੇ ਹੁਣ ਸਾਡੇ ਮਾਲ ਪਸ਼ੂ ਆ, ਉਹਦੇ ਵਾਸਤੇ ਤੂੜੀ ਨਾੜ ਦੀ ਬਣਨੀ ਹੁੰਦੀ ਆ, ਉਹ ਵੀ ਸਾਡੇ ਜੋ ਕਣਕ ਹੀ ਨਹੀਂ ਬੀਜੀ ਗਈ ਤੇ ਨਾੜ ਕਿੱਥੋਂ ਹੋਣਾ?
ਹਾਂ। ਹੂੰ।
ਆਪਦੇ ਮਤਲਬ ਸਾਡੇ ਖਾਣ ਵਾਸਤੇ ਦਾਣੇ ਨਹੀਂ, ਉਹ ਵੀ ਇਸ ਤਰ੍ਹਾਂ ਹੀ ਅਸੀਂ ਮਤਲਬ ਕੋਈ ਕਿਸੇ ਨੇ ਸਹਾਇਤਾ ਕੀਤੀ, ਕੋਈ ਕਿਸੇ ਨੇ ਇਸ ਤਰ੍ਹਾਂ ਹੀ ਸਹਾਇਤਾ ਮਾੜਾ ਚੰਗਾ ਥੋੜ੍ਹਾ ਬਹੁਤਾ ਜਿੰਨਾ ਵੀ ਕਰ ਸਕੇ ਕੋਈ ਆਪਦੇ ਰਿਸ਼ਤੇਦਾਰ ਵਗੈਰਾ, ਉਹਨਾਂ ਨੇ ਆ ਸਾਡੀ ਕੋਈ ਬਾਂਹ ਫੜੀ ਆ।
ਹੂੰ। ਹਾਂ।
ਪਰ ਜਿਹੜਾ ਬੰਨ੍ਹ ਟੁੱਟ ਗਿਆ ਸੀ ਉਹਦੇ ਵਾਸਤੇ ਸਾਡੀ ਬਹੁਤ ਵੱਡੀ ਹੈਲਪ ਕੀਤੀ ਆ ਸੰਪਰਦਾ ਸਰਹਾਲੀ ਸਾਹਿਬ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੇ ਤੇ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਤੇ ਸਾਡੇ ਐਮ ਐਲ ਏ ਸਾਹਿਬ ਰਾਣਾ ਪ੍ਰਤਾਪ।
ਹਾਂ। ਹੁਣ ਤੁਸੀਂ ਗੇੜਾ ਕੱਢ ਕੇ ਆਉਂਦੇ ਹੋ ਉੱਧਰ, ਕੀ ਲੱਗਦੇ ਹਾਲਾਤ, ਬੰਨ ਮਜ਼ਬੂਤ ਹੀ ਆ ਜੇ?
ਬਿਲਕੁਲ ਨਹੀਂ ਜੀ, ਅਸੀਂ ਗੇੜਾ ਤੇ ਸਾਨੂੰ ਕੱਢਣਾ ਪੈਂਦਾ ਵਾ ਕਿਉਂਕਿ ਸਾਡੀਆਂ ਪੈਲੀਆਂ ਅੱਗੇ ਖਰਾਬ ਹੋਈਆਂ ਤੇ ਅਸੀਂ ਵੇਹਣੇ ਆ ਵੀ ਚਲੋ ਪਿੱਛੇ ਹੁਣ ਬੱਝਾ ਵਾ ਤੇ ਗਾਂਹ ਹੀ ਬੱਝਾ ਰਵੇ।
ਹਾਂ। ਹੂੰ।
ਉਹ ਰੇਤ ਦਾ ਬੰਨ ਵਾ, ਥੱਲਿਓਂ ਪ- ਪਿਛਲੇ ਬੰਨੇ ਬਰਸਾਤ ਕਾਫੀ ਆ, ਦਰਿਆ 'ਚ ਪਾਣੀ ਵੀ ਕਾਫੀ ਆ ਤੇ ਉਹ ਪ- ਸਿਮ ਸਿਮ ਕੇ ਅੱਜ ਤੁਸੀਂ ਵੇਖ ਹੀ ਰਹੇ ਜੇ ਸਾਡਾ ਜਿਹੜਾ ਜਾ ਰਿਹਾ ਦਰਿਆ, ਇਹ ਉੱਥੋਂ ਪਾਣੀ ਸਿਮ ਕੇ ਬਾਹਰ ਆ ਰਿਹਾ।
ਹੂੰ। ਹਾਂ। ਹਾਂ। ਹਾਂ।
ਕਿਸੇ ਵੀ ਟਾਈਮ ਤੇ ਉਹ ਬੰਨ ਟੁੱਟ ਸਕਦਾ, ਸਾਨੂੰ ਕੋਈ ਆਸ ਨਹੀਂ ਵੀ ਇਹ ਦਰਿਆ ਸਾਨੂੰ ਇੱਥੇ ਬੈਠੇ ਵੀ ਰਹਿਣ ਦੇਗਾ।
ਹੂੰ। ਹੂੰ। ਇਹ ਤਾਂ ਇਹ ਤੂੜੀ ਵਾਸਤੇ ਬਣਾਏ ਨੇ, ਪਹਿਲਾਂ ਪੱਕੇ ਸੀਗੇ ਕਿ ਜਾਂ ਐਵੇਂ ਸੀਗੇ?
ਨਹੀਂ ਜੀ, ਪਹਿਲਾਂ ਨਾ ਇਹ ਪੱਕੇ ਹੀ ਕੀਤੇ ਸੀ। ਆ ਮਗਰਲੀ ਬੈਕ ਸਾਈਡ ਤੇ ਬਰਾਂਡਾ ਸੀਗਾ, ਇਹਦੇ ਵਿੱਚ ਨਾਲ ਹੀ ਡੰਗਰਾਂ ਦਾ ਸੀ ਤੇ ਨਾਲ ਹੀ ਇਹ ਤੇ ਹੁਣ ਨਾ ਆਰਜੀ ਤੌਰ ਤੇ ਜਿੰਨੀ ਵੀ ਆਪਦੀ ਘੱਟ ਖਰਚਾ ਕਰਕੇ ਵੀ ਅਸੀਂ ਆਪਦੀ ਹੱਥੀਂ ਮਿਹਨਤ ਕਰਕੇ ਕੱਖਾਂ ਦਾ ਬਣਾਇਆ ਤੇ ਇਹ ਤੂੜੀ ਸਾਂਭੀ ਆ।
ਹਾਂ। ਹਾਂ। ਹੂੰ। ਅੱਛਾ। ਹਾਂ।
ਤੂੜੀ ਹੁਣ ਇਹ ਸਾਂਭੀ ਕਾਹਦੀ ਆ ਵੀ ਗੱਲ ਕਾਹਦੀ ਵੀ ਸਿਰਫ ਤੇ ਸਿਰਫ ਪਤਾ ਨਹੀਂ ਹਨੇਰੀ ਨੇ ਡਾਗ ਲੈ ਜਾਣਾ ਕਿ ਆ ਮੀਂਹ ਦਾ ਅ, ਆਪਣਾ ਪਾਣੀ ਜ਼ਿਆਦਾ ਹੋ ਗਿਆ ਤੇ ਉਹਨੇ ਵੀ ਖਤਮ ਕਰ ਦੇਣਾ।
ਹਾਂ। ਹੂੰ।
ਤੇ ਸਾਨੂੰ ਤੇ ਇਹੋ ਡਰ ਸਤਾਈ ਜਾਂਦਾ ਵਾ ਵੀ ਚਲੋ ਪਿਛਲੀਆਂ ਫਸਲਾਂ ਤੇ ਮਰ ਗਈਆਂ ਵਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਇਹ ਸਾਨੂੰ ਕੁਛ ਨਾ ਕੁਛ ਅਸੀਂ ਇਹ ਇੱਥੇ ਬਰਕਰਾਰ ਰਹਿ ਸਕਦੇ ਹਾਂ।
ਹੂੰ ਬਾਈ ਜੀ, ਉਹ ਸਾਹਮਣੇ ਇੱਕ ਜੇਸੀਬੀ ਚੱਲਣ ਦੀ ਹੈ, ਕੀ ਰੇਤਾ ਕੱਢਦੇ ਪਏ ਨੇ ਉਥੋਂ?
ਆਹੋ ਵੀਰ, ਉਹ ਰੇਤਾ ਕੱਢਣ ਦੇ ਆ ਤੇ ਮਿੱਟੀ ਤਾਂ ਕੱਢ ਕੇ ਤੇ ਰੇਤਾ ਵਿੱਚ ਪਾਉਣਗੇ।
ਅੱਛਾ, ਸਾਲ ਹੋ ਗਿਆ ਐਵੇਂ ਚੱਲ ਰਿਹਾ ਕੰਮ, ਪਰ ਅਜੇ ਵੀ ਪੱਧਰ ਨਹੀਂ ਹੋ ਰਿਹਾ ਹਨਾ?
ਸਾਲ ਹੋ ਚੱਲਿਆ ਵੀ। ਨਹੀਂ ਨਹੀਂ ਬਣੀ ਵੀਰ।
ਇਹ ਜਿਵੇਂ ਢੇਰ ਲੱਗੇ ਹੋਏ ਨੇ, ਚੱਕਦੇ ਨਹੀਂ ਇਥੋਂ? ਰੇਤਾ ਚੱਕੀ ਨਹੀਂ ਜਾ ਸਕਦੀ?
ਰੇਤਾ ਚੁੱਕਣ ਨਹੀਂ ਦਿੰਦੇ ਵੀਰ।
ਅੱਛਾ, ਕਹਿੰਦੇ ਜ਼ਮੀਨ 'ਚ ਹੀ ਪਾਓ।
ਜ਼ਮੀਨ 'ਚ ਹੀ ਪਾਓ।
ਅੱਛਾ, ਇਹ ਤਾਂ ਕਾਫੀ ਖਰਚਾ ਵੀ ਆਉਂਦਾ ਫਿਰ।
ਹਾਂਜੀ।
ਹੂੰ ਠੀਕ ਹੈ ਬਾਈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਪਿੰਡਾਂ ਦੇ ਹਾਲਾਤ ਨੇ ਕਿ ਕੀ ਹਾਲਾਤ ਪਿਛਲੇ ਸਾਲ ਬਣੇ ਸੀਗੇ ਹੜ੍ਹਾਂ ਦੇ ਨਾਲ, ਤਾਂ ਜੋ ਨੁਕਸਾਨ ਕਹਿੰਦੇ ਹੋਇਆ ਉਹ ਤਾਂ ਹੋਇਆ, ਪਰ ਅੱਗੇ ਤੋਂ ਜਿਹੜਾ ਦੁਬਾਰਾ ਤੋਂ ਇਹਨਾਂ ਨੂੰ ਡਰ ਸਤਾਉਣ ਲੱਗਾ। ਪਰ ਕਹਿੰਦੇ ਨੇ ਕਿ ਨਾ ਤਾਂ ਪ੍ਰਸ਼ਾਸਨ ਨੇ ਸਾਰ ਲਈ, ਨਾ ਕਿਸੇ ਨੇ ਇਹਨਾਂ ਦੀ ਮਦਦ ਕੀਤੀ ਔਰ ਨਾ ਹੀ ਉਹ ਬੰਨ੍ਹ ਮਜ਼ਬੂਤ ਕੀਤੇ ਜਿਹੜੇ ਬੰਨਾਂ ਤੋਂ ਪਿਛਲੀ ਵਾਰ ਬੰਨ੍ਹ ਟੁੱਟੇ ਸੀਗੇ, ਉਹ ਬੰਨ੍ਹ ਵੀ ਉਸੇ ਤਰ੍ਹਾਂ ਨੇ। ਤਾਂ ਦੁਬਾਰਾ ਤੋਂ ਇਹਨਾਂ ਲੋਕਾਂ ਨੂੰ ਡਰ ਸਤਾਉਣਾ ਸ਼ੁਰੂ ਕਰ ਹੋ ਗਿਆ ਔਰ ਲੋੜ ਹੈ ਸਰਕਾਰ ਨੂੰ, ਪ੍ਰਸ਼ਾਸਨ ਦੀ, ਇਹਨਾਂ ਪਿੰਡਾਂ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਪਿੰਡ ਪਿਛਲੀ ਵਾਰ ਹੜ੍ਹ ਦੀ ਮਾਰ ਹੇਠ ਆ ਗਏ ਸੀਗੇ। ਦੇਖਦੇ ਰਹੋ Hashtag Punjab.